ਦੋ ਉੱਘੇ ਵਿਦਵਾਨਾਂ ਨੇ ਕਰਮ ਫਿਲਾਸਫੀ ਦੀਆਂ ਜੜ੍ਹਾਂ ਉਖਾੜਨ ਦੀ ਕੋਸ਼ਿਸ਼ ਕੀਤੀ। ਇੱਕ ਡਾਕਟਰ ਫਰਾਇਡ, ਇੱਕ ਕਾਰਲ ਮਾਰਕਸ। ਡਾਕਟਰ ਫਰਾਇਡ ਨੇ, ਜਰਮਨੀ ਦੇ ਇਸ ਪ੍ਰਸਿੱਧ ਡਾਕਟਰ ਨੇ ਐਲਾਨੀਆ ਕਹਿ ਦਿੱਤਾ, 90% ਰੋਗ ਜੱਦੀ ਰੋਗ ਹੁੰਦੇ ਨੇ, ਮਾਂ-ਬਾਪ ਤੋਂ ਆਉਂਦੇ ਨੇ। ਮਾਂ-ਬਾਪ ਨੂੰ ਸ਼ੂਗਰ ਸੀ, ਸ਼ੱਕਰ ਦੀ ਬਿਮਾਰੀ ਸੀ, ਅੱਗੋਂ ਬੱਚਿਆਂ ਨੂੰ। ਮਾਂ-ਬਾਪ ਦੀਆਂ ਅੱਖਾਂ ਕਮਜ਼ੋਰ ਸਨ, ਅੱਗੋਂ ਬੱਚਿਆਂ ਦੀ ਕਮਜ਼ੋਰ। ਮਾਂ-ਬਾਪ ਨੂੰ ਕੋਈ ਭਿਅੰਕਰ ਰੋਗ ਸੀ, ਅੱਗੋਂ ਬੱਚਿਆਂ ਨੂੰ। ਤੋ ਡਾਕਟਰ ਫਰਾਇਡ ਨੇ ਕਹਿ ਦਿੱਤਾ, ਮਨੁੱਖ ਦੇ ਸਰੀਰਕ ਰੋਗਾਂ ਲਈ, ਸਰੀਰਕ ਦੁੱਖਾਂ ਲਈ 90% ਜ਼ਿੰਮੇਵਾਰ ਨੇ ਮਾਂ-ਬਾਪ। ਉਹਨੇ ਇੱਕ ਹੋਰ ਵੀ ਐਲਾਨ ਕੀਤਾ ਸੀ, ਜਰਮਨ ਗੌਰਮੈਂਟ ਨੇ ਨਹੀਂ ਮੰਨਿਆ ਸੀ। ਰੋਗੀ ਮਾਂ-ਬਾਪ ਕੋਲੋਂ ਬੱਚੇ ਪੈਦਾ ਕਰਨ ਦਾ ਹੱਕ ਖੋਹ ਲਓ। ਸ਼ੂਗਰ ਦੇ ਮਰੀਜ਼ ਨੇ, ਇਹ ਹੱਕ ਉਹਨਾਂ ਕੋਲ ਖੋਹ ਲਓ, ਬੱਚੇ ਸ਼ੂਗਰ ਦੇ ਮਰੀਜ਼ ਹੋਣਗੇ। ਭਿਅੰਕਰ ਮਰੀਜ਼ ਨੇ, ਕੋਹੜ ਦਾ ਰੋਗੀ ਹੈ, ਬੱਚੇ ਕੋਹੜੀ ਹੋਣਗੇ। ਉਹਨੇ ਐਲਾਨੀਆ ਕਿਹਾ ਸੀ, ਇਸ ਤਰ੍ਹਾਂ ਦੇ ਭਿਅੰਕਰ ਰੋਗੀਆਂ ਕੋਲੋਂ ਇਹ ਹੱਕ ਖੋਹ ਲਓ ਬੱਚੇ ਪੈਦਾ ਕਰਨ ਦਾ, ਕਿਉਂਕਿ ਬੱਚੇ ਰੋਗੀ ਹੋਣਗੇ, ਅੱਗੋਂ ਜਿਹੜੀ ਪੀੜ੍ਹੀ ਹੈ ਫਿਰ ਰੋਗੀ ਹੋਵੇਗੀ। ਕਾਰਲ ਮਾਰਕਸ ਨੇ ਕਹਿ ਦਿੱਤਾ, ਤੇਰੀ ਆਰਥਿਕ ਔਕੜਾਂ ਲਈ ਜ਼ਿੰਮੇਵਾਰ ਸਮਾਜ ਹੈ, ਤੂੰ ਨਹੀਂ ਹੈ। ਇੱਕ ਮਨੁੱਖ ਇਤਨਾ ਚੋਟੀ ਦਾ ਧਨਵਾਨ ਹੋ ਗਿਆ, ਇਸ ਵਾਸਤੇ ਤੂੰ ਨਿਰਧਨ ਰਹਿ ਗਿਆ। ਇੱਕ ਮਨੁੱਖ ਨੇ ਸਾਰਾ ਧਨ ਆਪਣੇ ਕੋਲੋਂ ਇਕੱਠਾ ਕਰ ਲਿਆ, ਸਾਗਰ ਦੀ ਤਰ੍ਹਾਂ, ਤੇਰੇ ਤੱਕ ਪਹੁੰਚਣਾ ਹੀ ਔਖਾ ਹੋ ਗਿਆ। ਤੇਰੀ ਨਿਰਧਨਤਾ ਲਈ, ਤੇਰੀਆਂ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ ਹੈ। ਇਹਨਾਂ ਦੋਹਾਂ ਨੇ ਬਹੁਤ ਵੱਡੀ ਨਾਸਤਿਕਤਾ ਨੂੰ ਜਨਮ ਦਿੱਤਾ। ਮੇਰੇ ਸਰੀਰਕ ਦੁੱਖਾਂ ਲਈ, ਰੋਗਾਂ ਲਈ ਮਾਂ-ਬਾਪ ਜ਼ਿੰਮੇਵਾਰ ਤੇ ਮੇਰੀ ਆਰਥਿਕ ਔਕੜਾਂ ਲਈ ਸਮਾਜ ਜ਼ਿੰਮੇਵਾਰ, ਫਿਰ ਮੈਂ ਤੇ ਨਿਰਦੋਸ਼, ਮੈਂ ਤੇ ਕੁਝ ਵੀ ਨਹੀਂ, ਫਿਰ ਤੇ ਮੇਰੇ ਤੇ ਕੋਈ ਜ਼ਿੰਮੇਵਾਰੀ ਆਇਦ ਨਹੀਂ ਆਉਂਦੀ। ਇਸ ਖਿਆਲ ਦੇ ਨਾਲ ਉਸ ਵਕਤ ਬੇਸ਼ਤਰ ਨੌਜਵਾਨ ਬੱਚੇ, ਉਹਨਾਂ ਦੇ ਮਨ ਵਿੱਚ ਮਾਂ-ਬਾਪ ਦਾ ਸਨਮਾਨ ਘਟ ਗਿਆ।
ਇਸ ਖਿਆਲ ਦੇ ਨਾਲ ਬੇਸ਼ਤਰ ਦੁਨੀਆ ਦੇ ਗਰੀਬ, ਮਜ਼ਦੂਰ, ਕਿਸਾਨ ਅਮੀਰਾਂ ਦੇ ਖਿਲਾਫ ਹੋ ਗਏ, ਅਮੀਰ ਸਮਾਜ ਦੇ ਖਿਲਾਫ ਹੋ ਗਏ, ਕਿਉਂਕਿ ਕਾਰਲ ਮਾਰਕਸ ਕਹਿੰਦਾ ਹੈ, ਮੇਰੀ ਆਰਥਿਕ ਔਕੜਾਂ ਲਈ ਇਹ ਅਮੀਰ ਜ਼ਿੰਮੇਵਾਰ ਨੇ, ਸਮਾਜ ਜ਼ਿੰਮੇਵਾਰ ਹੈ। ਤੇ ਫਰਾਇਡ ਕਹਿੰਦਾ ਹੈ, ਮੇਰੇ ਸਰੀਰਕ ਰੋਗਾਂ ਲਈ ਮਾਂ-ਬਾਪ ਜ਼ਿੰਮੇਵਾਰ ਨੇ। ਗੁਰਬਾਣੀ ਬੁਲੰਦ ਬਾਂਗ ਕਹਿੰਦੀ ਹੈ, ਨਹੀਂ, ਨਾ ਸਮਾਜ ਦੋਸ਼ੀ ਹੈ, ਨਾ ਮਾਂ-ਬਾਪ ਦੋਸ਼ੀ ਨੇ, ਤੂੰ ਦੋਸ਼ੀ ਹੈ। ਦੱਦਾ ਦੋਸ ਨ ਦੇਉ ਕਾਹੂੰ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੇ ਅਵਰ ਜਨਾ। ਤੇਰੇ ਕਰਮ ਐਸੇ ਸਨ, ਉਹਨਾਂ ਕਰਕੇ ਮਾਂ-ਬਾਪ ਦਾ ਸੰਜੋਗ ਹੋਇਆ, ਇਸ ਤਰ੍ਹਾਂ ਦੇ ਮਾਂ-ਬਾਪ ਦਾ ਸੰਜੋਗ ਹੋਇਆ, ਇਸ ਤਰ੍ਹਾਂ ਦੇ ਭਾਈ ਭੈਣਾਂ ਦਾ ਸੰਜੋਗ ਹੋਇਆ, ਇਸ ਤਰ੍ਹਾਂ ਦੇ ਰਿਸ਼ਤੇ ਬਣੇ ਨੇ। ਤੇਰੇ ਕਰਮ ਹੀ ਐਸੇ ਨੇ, ਤਾਂ ਹੀ ਤੈਨੂੰ ਸੰਸਾਰ ਵਿੱਚ ਇੰਨਾ ਹੀ ਕੁਝ ਪ੍ਰਾਪਤ ਹੋਇਆ ਹੈ। ਅਰਥ ਇਤਨਾ ਕੁਝ ਪ੍ਰਾਪਤ ਹੋਇਆ। ਨਾ ਦੋਸ਼ੀ ਠਹਿਰਾ, ਕਿਸੇ ਨੂੰ ਦੋਸ਼ੀ ਨਾ ਠਹਿਰਾ। ਸਵੈਮ ਤੇਰੇ ਕਰਮ ਦੋਸ਼ੀ ਨੇ, ਆਪਣੇ ਕਰਮਾਂ ਨੂੰ ਠੀਕ ਕਰ। ਐ ਰਖਵਾਦ ਨਾ ਕੀਜੇ ਰੇ ਮਨ, ਸੁਕਰਤ ਕਰ ਕਰ ਲੀਜੇ ਰੇ ਮਨ। ਜੋ ਕੁਝ ਚਾਹੀਦਾ ਲੈ, ਸੁਕਰਤ ਕਰ ਕਰ ਲੀਜੇ ਰੇ ਮਨ। ਸੁਕਰਤ ਦੀ ਮਨੁੱਖ ਇਤਨੀ ਫਿਕਰ ਨਹੀਂ ਕਰਦਾ। ਖੈਰ, ਹੁਣ ਮੈਂ ਅਰਜ਼ ਕਰਾਂ, ਤਨ ਦੀਆਂ ਸਾਰੀਆਂ ਲੋੜਾਂ ਬਾਹਰੋਂ ਪੂਰੀਆਂ ਹੁੰਦੀਆਂ ਨੇ, ਕੋਈ ਅੰਦਰੋਂ ਨਹੀਂ ਪੂਰੀਆਂ ਹੁੰਦੀਆਂ। ਤਨ ਨੂੰ ਮਕਾਨ ਚਾਹੀਦਾ ਹੈ, ਬਾਹਰੋਂ ਮਿਲੇਗਾ। ਤਨ ਨੂੰ ਧਨ ਚਾਹੀਦਾ ਹੈ, ਬਾਹਰੋਂ ਮਿਲੇਗਾ। ਤਨ ਨੂੰ ਕੱਪੜੇ ਚਾਹੀਦੇ ਨੇ, ਬਾਹਰੋਂ ਮਿਲੇਗਾ। ਪਰਿਵਾਰ ਦੇ ਸੰਬੰਧ ਜੋੜਨੇ ਨੇ, ਬਾਹਰੋਂ ਜੁੜੇਗਾ। ਲੜਕਾ ਬਾਹਰੋਂ ਵੇਖਣਾ ਪਏਗਾ, ਲੜਕੀ ਬਾਹਰੋਂ ਵੇਖਣੀ ਪਏਗੀ। ਰੁਤਬਾ ਚਾਹੀਦਾ ਹੈ, ਬਾਹਰੋਂ ਮਿਲੇਗਾ। ਕੋਈ ਅਹੁਦਾ ਚਾਹੀਦਾ ਹੈ, ਬਾਹਰੋਂ ਮਿਲੇਗਾ। ਕੋਈ ਅੰਦਰੋਂ ਮਹਿਲ ਨਹੀਂ ਮਿਲੇਗਾ, ਰੁਤਬਾ ਨਹੀਂ ਮਿਲੇਗਾ, ਧਨ ਸੰਪਦਾ ਅੰਦਰੋਂ ਨਹੀਂ ਮਿਲੇਗੀ। ਤਨ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਬਾਹਰੋਂ ਹੁੰਦੀ ਹੈ ਔਰ ਬਾਹਰ ਦਾ ਬਹੁਤ ਸਾਰਾ ਸਾਜ਼ੋ ਸਮਾਨ ਕਰਮ ਤੇ ਕਿਰਤ ਨਾਲ ਪ੍ਰਾਪਤ ਹੁੰਦਾ ਹੈ। ਕਿਰਤ ਤੇ ਕਰਨੀ ਪਏਗੀ, ਉਦਮ ਤੇ ਕਰਨਾ ਪਏਗਾ। ਪਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ, ਬਾਹਰੋਂ ਨਹੀਂ ਹੋਵੇਗੀ। ਨਾ ਕਿਸੇ ਪਹਾੜ ਚੋਂ ਪਰਮਾਤਮਾ ਮਿਲਣਾ ਹੈ, ਨਾ ਕਿਸੇ ਗੁਫਾ ਤੋਂ, ਨਾ ਕਿਸੇ ਦਰਿਆ ਤੋਂ, ਨਾ ਸੂਰਜ ਚੰਦ ਤਾਰਿਆਂ ਤੋਂ। ਪਰਮਾਤਮਾ ਦੀ ਪ੍ਰਾਪਤੀ ਅੰਦਰੋਂ ਹੋਵੇਗੀ।
ਮੈਨੂੰ ਬਾਹਰੋਂ ਮਨ ਚਾਹਾ ਪ੍ਰਾਪਤ ਨਹੀਂ ਹੋ ਸਕਿਆ, ਇਹਨੂੰ ਕਹਿੰਦੇ ਨੇ ਪਰਿਸਥਿਤੀ ਠੀਕ ਨਹੀਂ ਸੀ, ਪਰਿਸਥਿਤੀ ਠੀਕ ਨਹੀਂ ਸੀ, ਪ੍ਰਾਲਬਧ ਠੀਕ ਨਹੀਂ ਸੀ, ਪਰਿਸਥਿਤੀ ਠੀਕ ਨਹੀਂ ਸੀ। ਉਦਮ ਤੇ ਮੈਂ ਬਹੁਤ ਕੀਤਾ, ਮਿਹਨਤ ਤੇ ਮੈਂ ਬੜੀ ਕੀਤੀ। ਜਿਵੇਂ ਹੁਣੇ ਮੈਂ ਤੁਹਾਡੇ ਸਾਹਮਣੇ ਪੰਕਤੀਆਂ ਰੱਖੀਆਂ ਨੇ, ਕਈ ਕੋਟ ਘਾਲੇ ਥਕ ਪਾਏ, ਵਿਚਾਰੇ ਥੱਕ ਜਾਂਦੇ ਨੇ, ਟੁੱਟ ਜਾਂਦੇ ਨੇ। ਕਈ ਕੋਟ ਘਾਲੇ ਥਕ ਪਾਏ, ਕਈ ਕੋਟ ਬੈਠਤ ਹੀ ਖਾਏ। ਇੱਕ ਬੱਚੇ ਦਾ ਜਨਮ ਕਿਸੇ ਰਾਜੇ ਦੇ ਘਰ ਹੋ ਗਿਆ, ਅਰਬਾਂ ਪਤੀ ਦੇ ਘਰ ਹੋ ਗਿਆ। ਹੁਣ ਉਹ ਬੱਚਾ ਜਨਮ ਤੋਂ ਹੀ ਅਰਬਾਂ ਪਤੀ, ਜਨਮ ਤੋਂ ਵਧੀਆ ਤੋਂ ਵਧੀਆ ਉਸ ਨੂੰ ਮਹਿਲ ਮਿਲ ਗਿਆ। ਜਨਮ ਤੋਂ ਹੀ ਅਰਬਾਂ ਖਰਬਾਂ ਦੀ ਸੰਪਤੀ ਮਿਲ ਗਈ ਹੈ। ਕੁਛ ਵੀ ਨਹੀਂ ਕੀਤਾ ਇਸਨੇ ਹੁਣ, ਹੁਣ ਤੇ ਕੁਛ ਵੀ ਨਹੀਂ ਕੀਤਾ। ਇਹ ਕੀ ਹੈ? ਇਹ ਪ੍ਰਾਲਬਧ, ਪਰਿਸਥਿਤੀ, ਇਹ ਪਿਛਲੇ ਬੋਏ ਹੋਏ ਕਰਮ, ਉਹਨਾਂ ਕਰਕੇ। ਪੰਕਤੀ ਬੜੀ ਗਜ਼ਬ ਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ, ਦਾਨੰ ਪਰਾ ਪੂਰਬੇਣ ਭੁਜੰਤੇ ਮਹੀਪਤੇ। ਇਹ ਤੇ ਪੂਰਬਲਾ ਦਾਨ ਹੈ, ਫਲੀਭੂਤ ਹੋ ਗਿਆ। ਪੂਰਬਲਾ ਗਿਆਨ ਹੁੰਦਾ ਤੇ ਜਨਮ ਤੋਂ ਹੀ ਬ੍ਰਹਮ ਗਿਆਨੀ ਵੀ ਹੋ ਸਕਦਾ ਸੀ, ਜਨਮ ਤੋਂ ਹੀ ਇਹ ਧਾਰਮਿਕ ਹੋ ਸਕਦਾ ਸੀ। ਬੜੇ ਛੋਟੇ ਛੋਟੇ ਮਾਸੂਮ ਬੱਚੇ ਧਾਰਮਿਕ ਹੋਏ ਨੇ, ਬੜੀ ਲਗਨ ਵਾਲੇ ਹੋਏ ਨੇ। ਸੰਸਾਰ ਦਾ ਇਤਿਹਾਸ ਭਰਿਆ ਪਿਆ, ਕਿਸੇ ਵਕਤ ਤੁਹਾਡੇ ਸਾਹਮਣੇ ਵਿਚਾਰਾਂ ਮੈਂ ਰੱਖਾਂਗਾ। ਉਹ ਪੂਰਬਲੇ ਸੰਸਕਾਰ ਹੁੰਦੇ ਨੇ, ਪੂਰਬਲੇ ਕਰਮ ਹੁੰਦੇ ਨੇ। ਬਾਹਰੋਂ ਕੁਝ ਪ੍ਰਾਪਤ ਨਹੀਂ ਹੋਇਆ, ਪਰਿਸਥਿਤੀ ਠੀਕ ਨਹੀਂ ਸੀ। ਤੇ ਪ੍ਰਮਾਤਮਾ ਤੋਂ ਅੰਦਰੋਂ ਮਿਲਦਾ ਹੈ, ਪ੍ਰਮਾਤਮਾ ਦੀ ਪ੍ਰਾਪਤੀ ਅੰਦਰੋਂ ਨਹੀਂ ਹੋ ਸਕੀ, ਮਨ ਸਥਿਤੀ ਠੀਕ ਨਹੀਂ ਸੀ। ਤੇ ਮਨ ਸਥਿਤੀ ਕੀ? ਮਨ ਮੈਲਾ ਹੈ, ਔਰ ਕੁਛ ਨਹੀਂ, ਮੈਲਾ ਹੈ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਤਨ ਦੇ ਸਾਫ਼ ਕਰਨ ਨਾਲ ਵੀ ਕਿਧਰੇ ਮਨ ਸਾਫ਼ ਹੋ ਜਾਂਦਾ, ਮਸਲਾ ਹੱਲ ਹੋ ਜਾਣਾ ਸੀ, ਨਹੀਂ ਹੁੰਦਾ। ਤੇ ਬੜੀ ਛੇਤੀ ਗੱਲ ਬਣ ਜਾਣੀ ਸੀ।